ਅੱਜ ਅਸੀਂ ਸਾਰੇ ਜਾਣੇ ਮਿਤੀ ਇੱਕ ਤਰੀਕ ਨੌਵਾਂ ਮਹੀਨਾ ਵੀਹ ਸੌ ਪੱਚੀ ਨੂੰ ਪੰਜਾਬ ਮੰਡੀ ਬੋਰਡ ਦੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਹੜ੍ਹ ਪੀੜਤਾਂ ਅਤੇ ਪਸ਼ੂਆਂ ਲਈ ਸੇਵਾ, ਬੇਜ਼ਬਾਨ ਪਸ਼ੂਆਂ ਲਈ ਚਾਰੇ ਅਤੇ ਫੀਡ ਦੀ ਸੇਵਾ ਕਰ ਰਹੇ ਹਾਂ, ਜਿਸ ਵਿੱਚ ਜ਼ਿਲ੍ਹਾ ਮੰਡੀ ਅਫਸਰ ਅੰਮ੍ਰਿਤਸਰ ਜੀ, ਸਕੱਤਰ ਮਾਰਕੀਟ ਕਮੇਟੀ ਸ੍ਰੀ ਅਮਨਦੀਪ ਸਿੰਘ ਸੰਧੂ, ਸਰਦਾਰ ਕਾਬਲ ਸਿੰਘ ਜੀ, ਸਰਦਾਰ ਬਲਕਾਰ ਸਿੰਘ ਜੀ ਬਾਜਵਾ, ਸਤਨਾਮ ਸਿੰਘ ਜੀ ਮਾਲ ਅਤੇ ਹੋਰ ਕਿਸਾਨ ਵੀਰ ਸਾਡੇ ਕੋਲ ਇੱਥੇ ਮੌਕੇ ਤੇ ਹਾਜ਼ਰ ਹਨ। ਅੱਜ ਇਸ ਸਮੇਂ ਅਸੀਂ ਤਿੰਨ ਗੱਠਾਂ ਦੀਆਂ ਭਰੀਆਂ ਟਰਾਲੀਆਂ ਵੱਖ-ਵੱਖ ਪਿੰਡਾਂ ਨੂੰ ਭੇਜ ਰਹੇ ਹਾਂ, ਜਿਹੜੀਆਂ ਡਿਸਟ੍ਰੀਬਿਊਟਰ ਮੁਲਾਜ਼ਮਾਂ ਦੀ ਹਾਜ਼ਰੀ 'ਚ ਕਿਸਾਨਾਂ ਤੱਕ ਕੀਤੀਆਂ ਜਾਣਗੀਆਂ। ਇਹਦੇ ਨਾਲ ਹੀ ਮੈਂ ਸਰਦਾਰ ਬਲਕਾਰ ਸਿੰਘ ਬਾਜਵਾ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਇਸ ਸੇਵਾ ਵਿੱਚ ਆਪਣਾ ਹਿੱਸਾ ਪਾ ਕੇ, ਜਾਂ ਇਸ ਸੇਵਾ ਦੇ ਵਿੱਚ ਤੁਸੀਂ ਰਿਟਾਇਰ ਕਰਮਚਾਰੀ ਜੇ ਪੰਜਾਬ ਮੰਡੀ ਬੋਰਡ ਵਿੱਚ ਯੋਗਦਾਨ ਦੇ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਮੂਹ ਪੰਜਾਬ ਮੰਡੀ ਬੋਰਡ ਮੁਲਾਜ਼ਮ ਯੂਨੀਅਨ, ਜਿਹੜੀ ਕਿ ਪ- ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚੋਂ ਵੱਖ-ਵੱਖ ਮਾਰਕੀਟ ਕਮੇਟੀਆਂ ਤੋਂ ਉਗਰਾਹੀ ਕਰਕੇ ਜੋ ਇਹ ਉਪਰਾਲਾ ਕਰ ਰਹੀ ਆ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਐਡਾ ਜ- ਜਿਹੜਾ ਵੱਡਾ ਐਡਾ ਵੱਡਾ ਉਪਰਾਲਾ ਇਹ ਕਰ ਰਹੇ ਨੇ। ਇਹ ਪਸ਼ੂਆਂ ਵਾਸਤੇ ਜੋ ਚਾਰੇ ਦੀ ਬਹੁਤ ਜ਼ਰੂਰਤ ਸੀ, ਇਹਨਾਂ ਨੇ ਇਹ ਚੀਜ਼ ਮਹਿਸੂਸ ਕੀਤੀ ਆ ਤੇ ਅਸੀਂ ਇਹਨਾਂ ਦੇ ਬਹੁਤ ਰਿਣੀ ਰਹਾਂਗੇ ਔਰ ਆਸ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਬਾਕੀ ਵੀ ਜਿਹੜੀਆਂ ਕਿਸ- ਯੂਨੀਅਨ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਉਹ ਵੀ ਇਸੇ ਤਰ੍ਹਾਂ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰਨ, ਤਾਂ ਜੋ ਔਖੀ ਵੇਲੇ ਇਹਨਾਂ ਜਿਹੜੇ ਹੜ੍ਹ ਪੀੜਤ ਨੇ, ਇਹਨਾਂ ਦੀ ਬਾਂਹ ਫੜੀ ਜਾ ਸਕੇ।
ਧੰਨਵਾਦ ਜੀ। ਇਹ ਮੈਂ ਕਿਸਾਨ ਭਰਾਵਾਂ ਨਾਲ ਗੱਲ ਕਰੂੰਗਾ ਜੀ ਆਪਣੇ। ਇਹ ਭਾਜੀ, ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਕਿੰਨੀ ਕੁ ਮੁਸ਼ਕਲ ਹੈ ਚਾਰੇ ਦੀ ਤੇ ਤੁਹਾਨੂੰ ਇਹ ਜਦੋਂ ਇਹ ਚੀਜ਼ ਸਹਾਇਤਾ ਪ੍ਰੋਵਾਈਡ ਕਰਾ ਰਹੀ, ਤੁਹਾਨੂੰ ਕੀ ਕੀ ਮਹਿਸੂਸ ਹੋ ਰਿਹਾ ਅੱਜ?
ਮੈਂ ਸਤਨਾਮ ਸਿੰਘ ਮਾਲ, ਰਿਟਾਇਰਡ ਗ੍ਰੇਡਿੰਗ ਸਹਾਇਕ, ਪੰਜਾਬ ਮੰਡੀ ਬੋਰਡ ਅ, ਅੰਮ੍ਰਿਤਸਰ। ਮੈਂ ਆਪਣੇ ਸਾਥੀਆਂ ਦਾ, ਰਿਟਾਇਰ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਕੱਠਿਆਂ ਹੋ ਕੇ ਆਪਣੀ ਹਿੰਮਤ ਅਨੁਸਾਰ ਫੰਡ ਇਕੱਠਾ ਕਰਕੇ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਜੋ ਇਹ ਚਾਰੇ ਦੀਆਂ ਗੱਠਾਂ ਆ, ਉਹ ਪ੍ਰੋਵਾਈਡ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਇਹ ਕਰਕੇ ਇਹ ਬਹੁਤ ਲੋੜ ਸੀ, ਕਿਉਂਕਿ ਜਿਹੜੇ ਜੇ ਅੱਜ ਆਪਣੇ ਹੈਗੇ ਆ ਆ ਮਨੁੱਖ, ਇਹਨਾਂ ਵਾਸਤੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਰੱਖਿਆ ਆ ਅਨਾਜ ਸਰਦਾ ਜਾਂਦਾ ਜਿਹੜਾ ਹੈਗਾ ਆ, ਪਸ਼ੂਆਂ ਦਾ ਜਿਹੜਾ ਚਾਰਾ ਆ ਬਹੁਤ ਤੰਗੀ ਸੀ। ਇਸ ਕਰਕੇ ਅਸੀਂ ਮੰਡੀ ਬੋਰਡ ਦਾ ਰਿਟਾਇਰਡ ਅਫਸਰਾਂ ਦਾ ਅਤੇ ਆਪਣੇ ਡੀਐਮਓ ਸਾਹਿਬ ਤੇ ਸੈਕਟਰੀ ਮਾਰਕੀਟ ਕਮੇਟੀ ਅਜਨਾਲਾ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਆ। ਅਸੀਂ ਇਹਨਾਂ ਦੇ ਹਰ ਵੇਲੇ ਰਿਣੀ ਰਹਾਂਗੇ।
ਡੀਐਮ ਸਾਹਿਬ, ਆਪਾਂ ਕਿੰਨੀਆਂ ਗੱਠਾਂ ਅੱਜ ਭੇਜ ਰਹੇ ਹਾਂ?
ਅੱਜ ਪਹਿਲਾਂ ਤੇ ਗੱਜ ਵੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿੱਦਾਂ ਕਿ ਮੇਰੇ ਸਮੂਹ ਮਾਰਕੀਟ ਕਮੇਟੀ ਅੰਮ੍ਰਿਤਸਰ ਦੇ ਮੁਲਾਜ਼ਮਾਂ ਨੇ ਆਪ ਮੂਹਰੇ ਹੋ ਕੇ ਮੈਨੂੰ ਕਿਹਾ ਜੀ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਨੂੰ ਛੇ ਸੱਤ ਦਿਨ ਹੋ ਗਏ ਜੀ, ਅਸੀਂ ਲਗਾਤਾਰ ਹੀ ਹਲਕੇ ਦੇ ਵਿੱਚ ਜਿੱਦਾਂ ਰਾਮ ਰਮਦਾਸ ਏਰੀਆ, ਅਜਨਾਲਾ ਏਰੀਆ, ਜਿੱਥੇ ਆਪਾਂ ਪਰਿਵਾਰਾਂ 'ਚ ਜਾ ਰਹੇ ਹਾਂ, ਤੇ ਅਸੀਂ ਆਪ ਦੇਖਿਆ ਵੀ ਖਾਣ ਵਾਸਤੇ ਮਨੁੱਖ ਦੇ ਤੇ ਆਮ ਜ਼ਿਮੀਂਦਾਰਾਂ ਵਾਸਤੇ ਤੇ ਚਲੋ ਰਾਸ਼ਨ ਬਹੁਤ ਆ, ਪਰ ਚਾਰੇ ਦੀ ਬੜੀ ਕਿੱਲਤ ਆ ਰਹੀ ਆ ਜੀ, ਜਿੱਦਾਂ ਡਰਾਈ ਰਾਸ਼ਨ ਦੀ, ਫੀਡ ਦੀ। ਫਿਰ ਅਸੀਂ ਸੋਚਿਆ ਅਸੀਂ ਅੱਗੇ ਲਾ ਕੇ ਕੱਲ੍ਹ ਹੀ ਪਲਾਨ ਕੀਤਾ। ਫਿਰ ਇੱਥੇ ਲੋਕਲ ਗੁਰੂ ਕਾ ਬਾਗ ਸਾਡੇ ਕੋਲ ਇੱਕ ਬੰਦਾ, ਆਪਾਂ ਉਹਨਾਂ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤਿੰਨ ਟਰਾਲੀਆਂ, ਜਿਹਦੇ ਵਿੱਚ ਇੱਕ ਕੋਟ ਕਰੋੜ ਰਜਾਦਾ, ਬੇਦੀ ਛੰਨਾ, ਡੇਰਾ ਮਰਾਕਾ, ਬੂੜੇਵਾਲੀ ਤੇ ਮੁਰਾਦਪੁਰ, ਪੰਜੀ ਗੁੱਜਰਬਾਰ।
ਕੋਟਰ ਜਾਦਾ, ਬੇਦੀ ਛੰਨਾ, ਡੇਰੇ ਜਮੂ, ਗੁਰਾ ਗੁੱਜਰ ਗੁੱਜਰ ਗੁੱਜਰਪੁਰਾ ਜੀ।
ਤੇ ਸਾਡੇ ਕੁਝ ਕਰਮਚਾਰੀ ਜਿਹੜੇ ਰਿਟਾਇਰਡ ਹੋਏ ਸੀਗੇ, ਉਹ ਇਸੇ ਪਿੰਡ ਤੋਂ ਨੇ। ਇਹਨਾਂ ਪਹਿਲਾਂ ਵੀ ਅਸੀਂ ਤੂੜੀ ਦੀਆਂ ਟਰਾਲੀਆਂ ਵੰਡੀਆਂ, ਅੱਜ ਫਿਰ ਇਹਨਾਂ ਨੂੰ ਅਸੀਂ ਵੱਖ-ਵੱਖ ਪਿੰਡਾਂ 'ਚ ਭੇਜ ਰਹੇ ਹਾਂ। ਇਦਾਂ ਹੀ ਕੱਲ ਤੋਂ ਲਗਾਤਾਰ ਜਿੱਦਾਂ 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 ਸਾਡੇ ਜਥੇਬੰਦੀਆਂ ਸਾਡੇ ਨਾਲ ਜੁੜ ਰਹੀਆਂ ਨੇ, ਅਸੀਂ ਇਹ ਜਿਹੜੀ ਆ ਪਰੰਪਰਾ ਅਗਲੇ ਪਿੰਡਾਂ 'ਚ ਵੀ ਚਲਾਵਾਂਗੇ। ਕੋਸ਼ਿਸ਼ ਕਰਾਂਗੇ ਵੀ ਰੋਜ਼ ਦੀ ਇੱਕ ਜਾਂ ਦੋ ਟਰਾਲੀਆਂ ਰੋਜ਼ ਭੇਜੀਏ।
ਧੰਨਵਾਦ ਜੀ, ਧੰਨਵਾਦ ਜੀ।